Punjab ਦੇ ਇਕਲੌਤੇ ਮੁਸਲਿਮ ਆਬਾਦੀ ਵਾਲੇ ਸ਼ਹਿਰ Malerkotla ਵਿੱਚ ramjan ਮਹੀਨੇ ਅਕਸਰ ਹੀ ਟ੍ਰੈਫਿਕ ਦੀ ਸਮੱਸਿਆ ਆਉਂਦੀ ਰਹਿੰਦੀ ਸੀ, ਜਿਸ ਨਾਲ ਕਿ ਸੜਕਾਂ ਤੇ ਜਾਮ ਲੱਗ ਜਾਂਦਾ ਸੀ। ਪਰ ਇਸ ਵਾਰ Malerkotla ਦੇ traffic police incharge Gurmukh Singh Laddi ਨੇ ਕਾਫੀ ਹੱਦ ਤੱਕ ਇਸ ਸਮੱਸਿਆ ਨੂੰ ਸੁਧਾਰ ਦਿੱਤਾ ਹੈ। ਇਸ ਤੇ ਸ਼ਹਿਰ ਦੀ ਡਾਕਟਰ ਅਬਦੁਲ ਕਲਾਮ ਵੈਲਫੇਅਰ ਫਰੰਟ ਨੇ ਖੁਸ਼ ਹੋ ਕੇ ਟ੍ਰੈਫਿਕ ਇੰਚਾਰਜ Malerkotla ਦਾ ਧੰਨਵਾਦ ਕੀਤਾ। ਆਓ ਸੁਣਦੇ ਹਾਂ ਇਸ ਬਾਰੇ Malerkotla ਤੋਂ fatafattv ਲਈ ਸ਼ਾਹਿਦ ਜੁਬੇਰੀ ਦੇ ਨਾਲ।
ਆਪਣੇ ਬੜੇ ਯਤਨ ਜਾਰੀ ਕਰਕੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਗਰ ਕੌਂਸਲ ਤੇ ਪਬਲਿਕ ਦੀ ਸਹਾਇਤਾ ਨਾਲ ਅਸੀਂ ਪੰਜ ਛੇ ਦੇ ਕਰੀਬ ਜਿਹੜੀਆਂ ਪਾਰਕਿੰਗਾਂ ਖੋਲ੍ਹੀਆਂ ਨੇ, ਜਿਹਦੇ ਨਾਲ ਸ਼ਹਿਰ ਦੇ ਵਿੱਚ ਬੜਾ ਲੋਕਾਂ ਨੂੰ, ਆਮ ਜਨਤਾ ਨੂੰ ਬੜਾ ਸੁੱਖ ਮਿਲ ਰਿਹਾ ਹੈ। ਆਪਣਾ ਆਉਣ ਜਾਣ ਦਾ ਜਿਹੜਾ ਰਸਤਾ ਖੁੱਲ੍ਹਾ ਰਹਿੰਦਾ ਹੈਗਾ, ਕੋਈ ਦਿੱਕਤ ਨਹੀਂ ਆਉਂਦੀ। ਸਕੂਲੀ ਵੈਨਾਂ ਆਉਂਦੀਆਂ ਨੇ, ਬੱਚੇ ਪੜ੍ਹ ਕੇ ਆਉਂਦੇ ਆ। ਗਰਮੀ ਦਾ ਮੌਸਮ ਆ ਗਿਆ, ਗੱਡੀਆਂ ਪਹਿਲਾਂ ਜਾਮ ਲੱਗ ਜਾਂਦਾ ਸੀਗਾ। ਅਸੀਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਡਿਊਟੀ ਨੂੰ ਪੂਰਾ ਯਤਨ ਨਾਲ ਕਰਕੇ ਹੋਏ ਟਰੈਫਿਕ ਨਿਰਵਿਘਨ ਚਲਾ ਰਹੇ ਹਾਂ ਜੀ।
ਅੱਛਾ, ਅੱਜ ਕਿਹੜੀ ਅਹ, ਸੰਸਥਾ ਵੱਲੋਂ ਸਨਮਾਨਿਤ ਕੀਤਾ ਗਿਆ?
ਅੱਜ ਕਮਲ ਸਿਨੇਮਾ ਰੋਡ ਵੱਲੋਂ ਜਿਹੜੇ ਵੀ ਆਪਣੇ ਇਧਰ ਮੈਂ ਕੀ ਕਰ ਸਕਦਾ ਇਹਨਾਂ ਨੂੰ ਅਹ, ਵਸਨੀਕ ਨੇ ਜਾਂ ਮੋਹਤਬਰ ਬੰਦੇ ਨੇ, ਉਹਨਾਂ ਵੱਲੋਂ ਸਾਨੂੰ ਸਾਡਾ ਜਿਹੜਾ ਕੰਮਕਾਜ ਦੇਖ ਕੇ ਟਰੈਕ ਨੂੰ ਵਧੀਆ ਚ- ਸੁਚਾਰੂ ਢੰਗ ਨਾਲ ਚਲਾਉਣ ਦੇ ਸੰਬੰਧੀ ਸਨਮਾਨਿਤ ਕੀਤਾ ਜਾ ਰਿਹਾ ਜੀ।
ਜਿਹੜਾ ਵੱਖ-ਵੱਖ ਜਗ੍ਹਾ ਤੇ ਤੁਹਾਡਾ ਸਨਮਾਨ ਹੋ ਰਿਹਾ, ਕੀ ਮਹਿਸੂਸ ਕਰਦੇ ਹੋ?
ਮਹਿਸੂਸ ਆਪਣੇ ਆਪ ਦੇ ਕੰਮ ਤੇ ਫਖਰ ਮਹਿਸੂਸ ਕਰਦੇ ਹਾਂ ਜੀ। ਸਾਨੂੰ ਮਨ ਨੂੰ ਖੁਸ਼ੀ ਹੁੰਦੀ ਹੈ, ਸਾਨੂੰ ਏਦਾਂ ਮੌਕਾ ਮਿਲਦਾ ਹੈ ਸਾਨੂੰ ਡਿਊਟੀ ਕਰਨ ਦਾ, ਸਾਡੇ ਮਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ। ਜਦੋਂ ਪਬਲਿਕ ਸਾਡੀ ਪ੍ਰਸ਼ੰਸਾ ਕਰਦੀ ਹੈ, ਪਬਲਿਕ ਸਾਡੇ ਨੇੜੇ ਲੱਗਦੀ ਹੈ। ਜਿਹੜਾ ਪਬਲਿਕ ਤੇ police ਦਾ ਗੈਪ ਹੈ ਥੋੜਾ ਦੂਰ ਰਹਿਣ ਦਾ, ਅਸੀਂ ਉਹਨੂੰ ਨੇੜੇ ਲਾਉਣ ਦਾ ਯਤਨ ਕਰ ਰਹੇ ਹਾਂ। ਸਾਡਾ
ਹਜੇ ਹਜੇ ਕੁਝ ਲੋਕ ਜਿਹੜੇ ਨੇ ਇਸ ਰੂਲ ਨੂੰ ਫਾਲੋ ਨਹੀਂ ਕਰਦੇ, ਗੱਡੀਆਂ ਆਪਣੀਆਂ ਕਿਤੇ ਨਾ ਕਿਤੇ ਖੜਾ ਕੇ ਚਲੇ ਜਾਂਦੇ ਨੇ, ਉਹਨਾਂ ਨੂੰ ਕੀ ਸੁਨੇਹਾ?
ਬਸ ਮੇਰਾ ਉਹਨਾਂ ਨੂੰ ਇਹੀ ਅਪੀਲ ਹੈ ਕਿ ਜਦੋਂ ਤੁਹਾਡੇ ਹਰ ਇੱਕ ਮੋੜ ਤੇ, ਹਰ ਇੱਕ ਜਿਹੜੇ ਹੈਗੇ ਆ ਚੌਂਕਾਂ ਦੇ ਵਿੱਚ ਅਸੀਂ ਪਾਰਕਿੰਗ ਖੋਲ੍ਹਤੀਆਂ, ਤਾਂ ਆਪਣਾ ਥੋੜਾ ਜਿਹਾ ਆਪਣੇ ਸੋਚ ਨੂੰ ਬਦਲੋ, ਪਹਿਲੀ ਸੋਚ ਨਾ ਰੱਖੋ ਵੀ ਜਿੱਥੇ ਖੜਾਤੀ ਉੱਥੇ ਹੀ ਚਲੇ ਗਏ। ਹੁਣ ਅਸੀਂ ਉਹ ਕਿਸੇ ਨੂੰ ਪੁੱਛਣਾ ਨਹੀਂ ਹੈਗਾ ਵੀ ਤੁਹਾਡਾ ਪਿੰਡ ਕੀ ਹੈ, ਤੁਹਾਡਾ ਨਾਂ ਕੀ ਹੈ, ਅਸੀਂ ਪੁੱਛਣਾ ਨਹੀਂ ਹੈਗਾ। ਗੱਡੀ ਦਾ ਨੰਬਰ, ਵਹੀਕਲ ਦਾ ਭਾਈਆ ਚਲਾਨ ਹੋ ਗਿਆ ਤੇ ਉਹਦੇ ਫੋਨ ਤੇ ਚਲਾ ਜਾਊਗਾ। ਇਸ ਕਰਕੇ ਜਿੱਥੇ ਜਿੱਥੇ ਅਸੀਂ ਪਾਰਕਾਂ ਖੋਲ੍ਹੀਆਂ ਨੇ, ਉੱਥੇ ਨੇੜੇ ਥੋੜਾ ਤੁਰ ਕੇ ਚਲੇ ਜਾਓ, ਗੱਡੀ ਪਾਰਕ ਕਰਕੇ ਫੇਰ ਹੀ ਅੱਗੇ ਆਪਦਾ ਕੰਮਕਾਜ ਕਰੋ ਜੀ।
ਜਿਹੜੀਆਂ ਗੱਡੀਆਂ ਨੇ ਹਜੇ ਆਨਲਾਈਨ ਨਹੀਂ ਹੈਗੀਆਂ, ਪਾਸਿੰਗ ਨਹੀਂ ਹੈਗੀਆਂ, ਉਹਨਾਂ ਬਾਰੇ ਕੀ?
ਹਾਂਜੀ ਹਾਂਜੀ ਜਿਹੜੀਆਂ ਗੱਡੀਆਂ ਪਾਸ ਨਹੀਂ ਹੈਗੀਆਂ, ਸਾਡਾ ਕੰਪਿਊਟਰ ਨਹੀਂ ਚੱਕਦਾ ਸੀ, ਉਹ ਗੱਡੀਆਂ ਬੰਦ ਕਰ ਦਿੰਦੇ ਹਾਂ ਜੀ। ਉਹਨਾਂ ਦਾ ਚਲਾਨ ਬੰਦ ਕਰਕੇ ਅਸੀਂ ਗੱਡੀ ਥਾਣੇ ਬੰਦ ਕਰ ਦਿੰਦੇ ਹਾਂ ਉਹ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਸ਼ਮਸ਼ਾਦ ਉਰਫ
ਅੱਛਾ, ਜਿਹੜਾ ਅੱਜ ਟ੍ਰੈਫਿਕ ਇੰਚਾਰਜ ਸਾਹਿਬ ਲੱਡੀ ਸਾਹਿਬ ਦਾ ਸਨਮਾਨ ਕੀਤਾ, ਕਿਹੜੇ ਕਲੱਬ ਵੱਲੋਂ ਕੀਤਾ ਗਿਆ?
ਆਪਣਾ ਅਬਦੁਲ ਕਲਾਮ ਵੈਲਫੇਅਰ ਵੱਲੋਂ ਇਹਨਾਂ ਕੀਤਾ, ਸਨਮਾਨਿਤ ਕੀਤਾ ਜੀ। ਅਸੀਂ ਇਹਨਾਂ ਨੂੰ ਬਹੁਤ ਧੰਨਵਾਦ ਦਿੰਦੇ ਹਾਂ। ਜਿੱਦਣ ਦੇ ਆਏ ਨੇ ਸ਼ਹਿਰ 'ਚ ਟ੍ਰੈਫਿਕ ਦਾ ਬਹੁਤ ਕੰਟਰੋਲ ਕੀਤਾ ਇਹਨਾਂ ਨੇ। ਲੋਕ ਬਹੁਤ ਬਹੁਤ ਖੁਸ਼ ਨੇ ਤਾਂ ਲੋਕ ਊਂ ਵੀ ਨਾ ਇਹ ਗੱਲਾਂ ਕਰਦੇ ਨੇ ਔਰ ਉਹ ਅਸੀਂ ਵੀ ਇਸ ਕਰਕੇ ਕੀਤਾ ਨਾ ਧੰਨਵਾਦ ਵੀ ਇਹ ਵਧੀਆ ਕੰਮ ਕਰ ਰਹੇ ਨੇ ਟ੍ਰੈਫਿਕ ਵਾਲੇ।
ਆਮ ਲੋਕਾਂ ਨੂੰ ਕੀ ਮੈਸੇਜ ਦੇਣੇ ਆ ਬਾਕੀ ਸੰਸਥਾਵਾਂ?
ਆਮ ਲੋਕਾਂ ਦਾ ਮੈਸੇਜ ਇਹ ਦਿੰਦੇ ਆ ਵੀ ਜਿਹੜੇ ਉਹੀ ਖੜਾ ਜਾਂਦੇ ਨੇ ਗੱਡੀਆਂ, ਦੇਖੇ ਬੇਦੇਖੇ ਵੀ ਜਗ੍ਹਾ ਹੈਗੀ ਨਹੀਂ ਹੈਗੀ, ਅਸੀਂ ਉਹਨਾਂ ਨੂੰ ਕਹਿੰਦੇ ਰੋਡ ਤੇ ਆਪਣੇ ਸਾਈਡ ਤੇ ਲਾਣ, ਕਿਸੇ ਨੂੰ ਦੁੱਖ ਤਕਲੀਫ ਨਾ ਹੋਵੇ।
ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਮੁਹੰਮਦ ਖਾਲਿਦ ਹੈ। ਮੈਂ ਰੋਟਰੀ ਕਲੱਬ ਦਾ ਪ੍ਰੈਜ਼ੀਡੈਂਟ ਹਾਂ ਔਰ ਰੈਬਰ ਸਪੋਰਟਸ ਇੰਡਸਟਰੀ ਦਾ ਮੈਂ ਐਮਡੀ ਹਾਂ ਤੇ ਮੈਂ ਸ਼ਹਿਰ ਵਾਸੀ ਵਾਸੀਆਂ ਨੂੰ ਇਹੀ ਦੱਸਣਾ ਚਾਹਨਾ ਕਿ ਜਿਸ ਨਾਲ ਅੱਛਾ ਇੰਤਜ਼ਾਮ police ਨੇ, traffic police ਨੇ ਕੀਤਾ ਹੋਇਆ ਹੈ, ਉੱਤੇ ਅਸੀਂ ਨਾਲ ਸਾਡਾ ਫਰਜ਼ ਬਣਦਾ ਕਿ ਅਸੀਂ ਸਹਿਯੋਗ ਕਰੀਏ ਇਹਨੂੰ ਵੱਧ ਤੋਂ ਵੱਧ। ਜਿਸ ਤਰ੍ਹਾਂ ਗੱਡੀਆਂ ਖੜ੍ਹਾ ਕੇ ਚਲੇ ਜਾਂਦੇ ਨੇ, ਅਸੀਂ ਉਹਨਾਂ ਚੀਜ਼ਾਂ ਵੱਲ ਧਿਆਨ ਦਈਏ, ਕਿਉਂਕਿ ਆਲਰੇਡੀ ਕਮੇਟੀ ਦਾ ਇੰਨਾ ਇੰਤਜ਼ਾਮ ਹੈ, ਸ਼ਹਿਰ ਦੇ ਲੋਕਾਂ ਦਾ ਆਪਣਾ ਇੰਤਜ਼ਾਮ ਹੈ, ਕੋਈ ਗੱਡੀ ਰਸਤੇ 'ਚ ਨਾ ਖੜ੍ਹਾ ਕੇ ਉੱਥੇ ਪਾਰਕਿੰਗ ਦੇ ਵਿੱਚ ਗੱਡੀ ਕੋਸ਼ਿਸ਼ ਕਰਨ ਪਾਰਕਿੰਗ ਦੇ ਵਿੱਚ ਲਾਉਣ। ਔਰ ਬਾਕੀ ਅਸੀਂ ਇਹਨਾਂ ਤਹਿ ਦਿਲ ਤੇ ਟ੍ਰੈਫਿਕ ਇੰਸਪੈਕਟਰ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਬਹੁਤ ਅੱਛਾ- ਅੱਛਾ ਨਿਜ਼ਾਮ ਇਹਨਾਂ ਨੇ ਕੀਤਾ ਹੋਇਆ ਔਰ ਆਨ ਰਮਜ਼ਾਨ ਦੇ ਮਹੀਨੇ ਖਾਤਰ ਖਾਸ ਇਹਨਾਂ ਨੇ ਪ੍ਰਬੰਧ ਕੀਤੇ ਗਏ ਨੇ ਕਿ ਟ੍ਰੈਫਿਕ ਦੀ ਕਿਸੇ ਦੇ ਰੋਜ਼ੇਦਾਰ ਨੂੰ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਅਸੀਂ ਇਹਨਾਂ ਦਾ ਫਿਰ ਦੁਬਾਰਾ ਸ਼ੁਕਰ ਅਦਾ ਕਰਦੇ ਹਾਂ।
ਐਸਐਸਪੀ ਸਾਹਿਬ ਦਾ ਧੰਨਵਾਦ।
ਐਸਐਸਪੀ ਸਾਹਿਬ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੇ ਅੱਛੇ ਇੰਸਪੈਕਟਰ ਵਗੈਰਾ ਪੂਰੇ ਸ਼ਹਿਰ ਦੇ ਵਿੱਚ ਇੰਨਾ ਇੰ- ਅੱਛਾ ਇੰਤਜ਼ਾਮ ਕੀਤਾ ਹੈ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੇ ਸ਼ੁਕਰਗੁਜ਼ਾਰ ਹਾਂ।